ਸਤਨਾ ਜੰਗ ਸੀ ਉਲਾਂਭਾ ਲੰਦੇ ਸਿੰਘ ਦੇ ਜਹੇਦਾਰ ਅਕਾਲੀ ਫੂਲਾ ਸਿੰਘ ਵਰਗਾ ਹੋਣਾ ਪਈ ਜਿਹਦੇ ਚ ਹਿੰਮਤ ਹੋਵੇ ਡਰਤਾ ਹੋਵੇ ਦਲੇਰੀ ਹੋਵੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਵਰਗੇ ਵੱਡੇ ਵੱਡੇ ਬਾਦਸ਼ਾਹਾਂ ਨੂੰ ਵੀ ਟੈਰੀ ਖੜਾ ਕਰ ਸਕਦਾ ਹੈ ਰਾਜਸੀ ਕੀਤਾ ਉਹਦੀ ਸਜਾ ਬੋਕਰ ਹੈ ਇਸ ਨੂੰ ਜੀ ਕਹਿ ਰਹੇ ਨੇ ਕਿ ਮੈਂ ਅਕਾਲੀ ਫੂਲਾ ਸਿੰਘ ਵਾਲਾ ਫੈਸਲਾ ਕੀਤਾ ਇਹਦੇ ਵਿੱਚ ਵੀ ਉਹਨਾਂ ਦੀ ਮੈਂ ਦਿਖਦੀ ਹੈ ਤੇ ਇਹ ਪਹਿਲੇ ਸਿੰਘ ਸਾਹਿਬ ਨੇ ਜਿਹੜੇ ਆਪਣੇ ਆਪ ਨੂੰ ਅਕਾਲੀ ਫੂਲਾ ਸਿੰਘ ਸਿੱਧ ਕਰ ਰਹੇ ਨੇ ਅਕਾਲੀ ਫੂਲਾ ਸਿੰਘ ਇਸ ਤਰ੍ਹਾਂ ਪੇਸ਼ ਕਰ ਰਹੇ ਕੀ ਅਕਾਲੀ ਪੂਲਾ ਸਿੰਘ ਪਤਿਤ ਮੰਤਰੀਆਂ ਦੇ ਘਰਾਂ ਵਿੱਚ ਜਾ ਕੇ ਅਰਦਾਸਾਂ ਕਰੇਗਾ ਉਹ ਅਕਾਲੀ ਪੂਲਾ ਸਿੰਘ ਹੋਵੇਗਾ ਕੀ ਅਕਾਲੀ ਪੂਲਾ ਸਿੰਘ ਨੂੰ ਜਦ ਪੁੱਛਿਆ ਜਾਵੇ ਵੀ ਤੁਸੀਂ ਰਾਗਵ ਚੱਡਾ ਦੇ ਵਿਆਹ ਚ ਗਏ ਹੋ ਉੱਥੇ ਪਹੁੰਚੇ ਹੋ ਤੇ ਤੁਸੀਂ ਜਵਾਬ ਇਹ ਦੇ ਰਹੇ ਹੋ ਕਿ ਮੈਂ ਤਾਂ ਆਪਣੀ ਬੱਚੀ ਨੂੰ ਪ੍ਰਿਅੰਕਾ ਚੋਪੜਾ ਨਾਲ ਮਿਲਾਉਣ ਲੈ ਕੇ ਗਿਆ ਸੀ ਕਿਉਂਕਿ ਅਕਾਲੀ ਪੂਲਾ ਸਿੰਘ ਆਪਣੇ ਬੱਚਿਆਂ ਨੂੰ ਪ੍ਰਿਅੰਕਾ ਚੋਪੜਾ ਨਾਲ ਮਿਲਾਵੇਗਾ ਇਹ ਅਕਾਲੀ ਪੂਲਾ ਸਿੰਘ ਹਮਤਾ ਇਹ ਕਿ ਅਕਾਲੀ ਪੂਲਾ ਸਿੰਘ بار بار ਮੰਤਰੀਆਂ ਦੇ ਪੈਰਾਂ 'ਚ ਜਾ ਕੇ ਬੈਠੇਗਾ ਤੇ ਕੀ ਅਕਾਲੀ ਪੂਲਾ ਸਿੰਘ ਦੇ ਧਾਰੀ ਪਖੰਡੀ ਗੁਰੂਆਂ ਦੇ ਨਾਲ ਬੰਦ ਕਮਰੇ ਮੀਟਿੰਗ ਕਰੇਗਾ ਪਰ ਗੁਰਮਤ ਦੇ ਸਿਧਾਂਤ ਨਾਲ ਇਹ ਗੱਲ ਠੀਕ ਨਹੀਂ ਉਹ ਕੰਨ ਵਿੱਚ ਨਾਮ ਦਿੰਦੇ ਨੇ ਨਾਮਦਾਨ ਕਹਿੰਦੇ ਨੇ ਤੇ ਤੁਸੀਂ ਬੰਦ ਕਮਰੇ ਵਿੱਚ ਕੀ ਨਾਮਦਾਨ ਲਈ ਨਾਮਦਾਨ ਲਿਆ ਤੁਸੀਂ ਦੱਸਿਆ ਕੁਝ ਨਹੀਂ ਵੀ ਸਾਡੀ ਕੀ ਮੀਟਿੰਗ ਹੋਈ ਕੀ ਕੀਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਜੀ ਤੁਹਾਡੀ ਤੋਂ ਅਕਾਲੀ ਫੁੱਲਾ ਸਿੰਘ ਜੀ ਬਣਿਆ ਨਹੀਂ ਜਾਣਾ ਉਹ ਨ ਵਰਗਾ ਨਹੀਂ ਬਣਿਆ ਜਾਣਾ ਸੋ ਇਸ ਤਰ੍ਹਾਂ ਦੀ ਤੁਲਨਾ ਤੁਸੀਂ ਨਾ ਹੀ ਕਰੋ ਦੱਸ ਦੇ ਕਿ ਗਿਆਨੀ ਰਣਜੀਤ ਸਿੰਘ ਗੋਹਰ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇੱਕ ਮਹੀਨਾ ਸਮਾਂ ਬਤਾਏ ਜਾਣ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਇਆ ਸੀ ਕਿ ਸਮਾ ਕਮੇਟੀ ਨੇ ਨੂੰ ਅਹੀਂ ਸਗੋ ਮੈਨੂੰ ਦਿੱਤਾ ਗਿਆ ਹੈ ਕਿ ਤੈਨੂੰ ਲਮਕਾ ਕੇ ਰੱਖਾਂਗੇ ਨਾ ਜਿਉਣ ਦੇਵਾਂਗੇ ਨਾ ਮਰਨ ਦੇਵਾਂਗੇ ਜਿਸ ਤੋਂ ਬਾਅਦ ਹੁਣ ਗਿਆਨੀ ਰਣਜੀਤ ਸਿੰਘ ਗੋਹਰ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣੇ-ਹੁਣੇ ਪਤਾ ਚੱਲਿਆ ਹੈ ਇਹ ਸਤਕਾਰਯੋਗ ਸင် ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਬਾਰੇ ਬਣਾਈ ਜਾਂਚ ਕਮੇਟੀ ਦਾ ਸਮਾਂ ਫੋਰਵਰਡ ਆ ਗਿਆ ਔਰ ਉਹ 1 ਮਹੀਨਾ ਦਾ ਸਮਾਂ ਦਿੱਤਾ ਗਿਆ ਮੈਂ ਇੱਥੇ ਕੌਮ ਨੂੰ ਨਿਮਰਤਾ ਸਹਿਤ ਕਹਿਣਾ ਚਾਹੁੰਦਾ ਹਾਂ ਕਿ ਸਮੇਂਬੱਧ ਜਾਂਚ ਪੜਤਾਲ ਜਾਂ ਪੜਤਾਲੀਆ ਕਮੇਟੀਆਂ ਬਣਾਉਣੀਆਂ ਉਹਨਾਂ ਵਿੱਚ ਜਾਂਚ ਪੜਤਾਲ ਫਾਈਨ ਐਂਡ ਫੇਅਰ ਹੋਣਾ ਮੁਸ਼ਕਲ ਹੁੰਦਾ ਕਿਉਂਕਿ ਸਮੇਂ ਦਾ ਪ੍ਰੈਸ਼ਰ ਬਣਿਆ ਰਹਿੰਦਾ ਵੀ ਇੰਨੇ ਸਮੇਂ ਵਿੱਚ ਕਰਨਾ ਇੱਥੇ ਮੈਂ ਗੁਜਾਰਸ਼ ਕਰਨੀ ਚਾਹਾਂਗਾ ਕਿ ਸਮਾਂ ਜਿਹੜਾ ਖੁੱਲਾ ਰੱਖਿਆ ਜਾਵੇ ਤੇ ਖੁੱਲੇ ਸਮੇਂ ਵਿੱਚ ਜਾਂਚ ਜਿਹੜੀ ਹੋਵੇ ਤੇ ਉਸ ਨੂੰ ਫਾਈਨ ਤੇ ਫੇਅਰ ਕਰਨ ਦਾ ਮੌਕਾ ਦਿੱਤਾ ਜਾਵੇ ਦੂਸਰੀ ਗੱਲ ਸ੍ਰੀਮਾਨ ਸਿੰਘ ਸਾਹਿਬ ਗੈਨੀ ਹਰਪੀਤ ਸਿੰਘ ਜੀ ਕਹਰੇ ਹਨ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਮੈਨੂੰ ਲਟਕਾਇਆ ਜਾਣਾ ਹੈ ਮੇਰੇ ਮਾਮਲੇ 'ਚ ਫੈਸਲਾ ਨਹੀਂ ਆਉਣਾ ਤੇ ਮੈਂ ਸਿੰਘ ਸਾਹਿਬ ਜੀ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਕਿ ਇਹ ਤੁਹਾਡੇ ਆਪਣੇ ਮਨ ਦੀ ਭਾਵਨਾ ਹੈ ਤੁਹਾਡੇ ਮਨ ਦੀ ਆਪਣੀ ਕਲਪਨਾ ਫੁਰਨਾ ਹੈ ਰੁਦਾ ਕਾਰਨ ਇਹ ਹੈ ਕਿ ਤੁਸੀਂ ਖੁਦ ਬੜੀਆਂ ਜਾਂਚ ਕਮੇਟੀਆਂ ਬਣਾਈਆਂ ਤੇ ਉਹਨੂੰ ਖੁਦ ਲਮਕਾਇਆ ਭਾਵੇਂ ਉਹ ਭਾਈ ਰਮਜੀਤ ਸਿੰਘ ਢੱਡਰੀਆਂ ਵਾਲੇ ਵਾਲਾ ਮਸਲਾ ਹੋਵੇ ਭਾਵੇਂ ਅਜਨਾਲੇ ਵਾਲਾ ਮਸਲਾ ਹੋਵੇ ਭਾਵੇਂ ਹੋਰ ਕਈ ਮਸਲੇ ਹੋਣ ਤੁਸੀਂ ਕਮੇਟੀ ਬਣਾ ਕੇ ਤੇ ਫਿਰ ਲਟਕਾ ਦਿੰਦੇ ਰਹੇ ਫਿਰ ਉਹਦੀ ਖਬਰੇ ਨਹੀਂ ਲਈ ਇਸ ਕਰਕੇ ਤੁਹਾਨੂੰ ਐਸਾ ਲੱਗ ਰਿਹਾ ਕਿ ਮੈਨੂੰ ਜਾਣਬੁੱਝ ਕੇ ਲਟਕਾਇਆ ਜਾ ਰਿਹਾ ਹੈ ਔਰ ਨਾਲ ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਇਹ ਸਾਰਾ ਤਾਂ ਜੇ 2 ਦਸੰਬਰ ਵਾਲੇ ਫੈਸਲੇ ਕਰਕੇ ਹੋ ਰਿਹਾ ਹੈ ਤੇ ਮੈਂ ਸਿੱਖ ਪੰਥ ਨੂੰ ਨਿਮਰਤਾ ਸਹਿਤ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਜੇ ਇਹ ਸਾਰਾ ਕੁਝ ਜਾਂਚ ਪੜਤਾਲ 2 ਦਸੰਬਰ ਵਾਲੇ ਫੈਸਲੇ ਕਰਕੇ ਹੁੰਦਾ ਤਾਂ ਬਾਕੀ ਦੇ ਸਿੰਘ ਸਹਬਾਨ ਜੀ ਤੇ ਵੀ ਹੁੰਦਾ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਪੂਜਨੀਕ ਪ੍ਰਮukh ਗ੍ਰੰਥੀ ਸੇ ਦਰਬਾਰ ਸਾਹਿਬ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਜਾਨੀ ਰਗਵੀਰ ਸਿੰਘ ਜੀ ਹਨ ਆਦਰਨੀਏ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਸਿੰਘ ਸਾਹਿਬ ਜਾਨੀ ਸੁਲਤਾਨ ਸਿੰਘ ਜੀ ਹਨ ਤੇ ਹੋਰ ਉਹਨਾਂ ਦੇ ਨਾਲ ਸਹਿਯੋਗੀ ਸਿੰਘ ਸਾਹਿਬਾਨ ਹਨ ਜੇ ਦੋ ਤਰੀਕ ਕੋਲੇ ਫੈਸਲੇ ਕਰਕੇ ਇਸ ਤਰ੍ਹਾਂ ਹੁੰਦਾ ਤਾਂ ਉਹ ਸਾਰਿਆਂ ਨਾਲ ਹੁੰਦਾ ਕੇਵਲ ਤੁਹਾਡੇ ਨਾਲ ਨਾ ਹੁੰਦਾ ਤੁਹਾਡੇ ਤੇ ਤੁਹਾਡੇ ਸਕੇ ਸੰਡੂ ਨੇ ਇਲਜ਼ਾਮ ਲਾਏ ਨੇ ਕਿਸੇ ਹੋਰ ਨੇ ਨਹੀਂ ਲਾਏ ਉਹਨਾਂ ਦੀ ਜਾਂਚ ਚੱਲ ਰਹੀ ਹੈ ਚਾਹੀਦਾ ਤੇਸੀ ਕਿ ਤੁਸੀਂ ਉਸ ਜਾਂਚ ਦਾ ਸਵਾਗਤ ਕਰਦੇ ਸਹਿਯੋਗ ਕਰਦੇ ਤੇ ਸੱਚ ਨੂੰ ਆਂਝ ਨਹੀਂ ਹੁੰਦੀ ਜੇ ਸੱਚ ਹੈ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਉਹ ਸਾਹਮਣੇ ਆ ਜਾਏਗਾ ਜਾਂ ਫਿਰ ਸ਼ਾਇਦ ਤੁਹਾਨੂੰ ਇਹ ਸ਼ੱਕ ਹੈਗਾ ਕਿ ਜਿਹੜੀ ਜਾਂਚ ਕਮੇਟੀ ਬਣਾਈ ਹੈ ਇਹਨੇ ਤੁਹਾਡੇ ਹੱਕ ਵਿੱਚ ਫੈਸਲਾ ਨਹੀਂ ਦੇਣਾ ਉਭੀ ਤੁਹਾਡੇ ਮਨ ਦਾ ਫੁਰਨਾ ਹੋ ਸਕਦਾ ਤੁਸੀਂ ਕੁਝ ਐਸੀਆਂ ਕਮੇਟੀਆਂ ਬਣਾਈਆਂ ਹੋਣ ਜਿਨ੍ਹਾਂ ਨੇ ਕੁਝ ਇਸ ਤਰ੍ਹਾਂ ਦਾ ਕੀਤਾ ਹੋਵੇ ਇਸ ਕਰਕੇ ਤੁਸੀਂ ਬਾਰ ਬਾਰ ਇਹ ਗੱਲ ਕਹਿ ਰਹੇ ਹੋ ਕਿ ਮੈਂ ਦੋ ਤਰੀਕ ਦੇ ਫੈਸਲੇ ਕਰਕੇ ਹੋ ਰਿਹਾ ਤਾਂ ਇਹਦਾ ਮਤਲਬ ਹੈ ਕਿ ਦੋ ਤਰੀਕ ਵਾਲਾ ਫੈਸਲਾ ਸਿਰਫ ਤੁਹਾਡਾ ਹੀ ਸੀ ਮਾਨਯੋਗ ਸਿੰਘ ਸਾਹਿਬ ਗੱਨੇ ਹੱਤੀ ਸਿੰਘ ਜੀ ਦਾ ਜਾਂ ਕਿ ਸਾਰੇ ਸਿੰਘ ਸਹਬਾਨਾਂ ਦਾ ਸੀ ਔਰ ਇਸ ਤਰ੍ਹਾਂ ਦੇ ਨਾਲ ਅਗਰ ਇਸ ਫੈਸਲੇ ਕਰਕੇ ਹੋਇਆ ਹੁੰਦਾ ਤਾਂ ਬਾਕੀ ਸਿੰਘ ਸਹਿਬਾਂ ਤੇ ਵੀ ਹੁੰਦਾ। ਕੇਵਲ ਤੁਹਾਡੇ ਤੇ ਹੀ ਨਾ ਹੁੰਦਾ। ਤੁਹਾਡੇ ਆਪਣੇ ਚਰਿੱਤਰ ਕਰਕੇ ਤੁਹਾਡੇ ਆਪਣੇ ਗਵਨ ਕਰਕੇ ਤੁਹਾਡੇ ਆਪਣੇ اخلاق ਕਰਕੇ ਅਗਰ ਇਹ ਗੱਲ ਸਾਹਮਣੇ ਆਈ ਹੈ ਮੈਂ ਕਹਿੰਦਾ ਹੋ ਸਕਦਾ ਝੂਠੇ ਇਲਜ਼ਾਮ ਤੁਹਾਡੇ ਤੇ ਲੱਗੇ ਹੋਣ ਗੁਰੂ ਘਰੇ ਝੂਠੇ ਹੀ ਹੋਣ। ਪਰ ਤੁਹਾਨੂੰ ਵੇਟ ਕਰਨੀ ਚਾਹੀਦੀ ਹੈ ਤੇ ਸਿੰਘ ਸਾਹਿਬ ਜੀ ਸਤਿਕਾਰਯੋਗ ਗਿਆਨੀ ਹਰਪੀਸ ਜੀ ਉਹਨਾਂ ਨੂੰ ਜਾਂਚ ਵਿੱਚ ਸਹਿਯੋਗ ਕਰਨਾ ਚਾਹੀਦਾ ਇਹ ਗੱਲ ਹੋਰ ਮਾਨੀ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਜੀ ਕਹਿ ਰਹੇ ਨੇ ਕਿ ਮੈਂ ਅਕਾਲੀ ਫੂਲਾ ਸਿੰਘ ਵਾਲਾ ਫੈਸਲਾ ਕੀਤਾ ਇਹਦੇ ਵਿੱਚ ਵੀ ਉਹਨਾਂ ਦੀ ਮੈਂ ਦਿਖਦੀ ਹੈ ਵੀ ਸੰਗਤ ਕਹਿੰਦੀ ਸੀ ਅਕਾਲੀ ਫੂਲਾ ਸਿੰਘ ਦਾ ਫੈਸਲਾ ਹੋਵੇ ਤੇ ਅਸੀਂ ਅਕਾਲੀ ਫੂਲਾ ਸਿੰਘ ਵਾਲਾ ਫੈਸਲਾ ਕੀਤਾ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਸਾਰੀ ਕੌਮ ਨੂੰ ਕਿ ਇਹ ਪਹਿਲੇ ਸਿੰਘ ਸਾਹਿਬ ਨੇ ਜਿਹੜੇ ਆਪਣੇ ਆਪ ਨੂੰ ਅਕਾਲੀ ਫੂਲਾ ਸਿੰਘ ਸਿੱਧ ਕਰ ਰਹੇ ਨੇ ਅਕਾਲੀ ਫੂਲਾ ਸਿੰਘ ਦੀ ਤਰ੍ਹਾਂ ਪੇਸ਼ ਕਰ ਰਹੇ ਹਨ ਹਾਂ ਸਾਰੀ ਕੌਮ ਚਾਹੁੰਦੀ ਹੈ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਾਂ ਸਖਤਾਂ ਦੇ ਜਥੇਦਾਰ ਸਾਹਿਬ ਅਕਾਲੀ ਫੂਲਾ ਸਿੰਘ ਵਰਗੇ ਹੋਣ ਪਰ ਕੀ ਅਕਾਲੀ ਫੂਲਾ ਸਿੰਘ ਪਤਿਤ ਮੰਤਰੀਆਂ ਦੇ ਘਰਾਂ ਵਿੱਚ ਜਾ ਕੇ ਅਰਦਾਸਾਂ ਕਰੇਗਾ ਉਹ ਅਕਾਲੀ ਫੂਲਾ ਸਿੰਘ ਹੋਵੇਗਾ ਕੀ ਅਕਾਲੀ ਫੂਲਾ ਸਿੰਘ ਨੂੰ ਜਦ ਪੁੱਛਿਆ ਜਾਵੇ ਤੁਸੀਂ ਰਾਗਵ ਚੱਡਾ ਦੇ ਵਿਆਹ ਚ ਗਏ ਹੋ ਉੱਤੇ ਪਹੁੰਚੇ ਹੋ ਤੇ ਤੁਸੀਂ ਜਵਾਬ ਇਹ ਦੇ ਰਹੇ ਹੋ ਕਿ ਮੈਂ ਤਾਂ ਆਪਣੀ ਬੱਚੀ ਨੂੰ ਪ੍ਰਿਯੰਕਾ ਚੋਪੜਾ ਨਾਲ ਮਿਲਾਉਣ ਲੈ ਕੇ ਗਿਆ ਸੀ ਤਾਂ ਕੀ ਅਕਾਲੀ ਫੂਲਾ ਸਿੰਘ ਆਪਣੀਆਂ ਬੱਚੀਆਂ ਨੂੰ ਪ੍ਰਿਯੰਕਾ ਚੋਪੜਾ ਨਾਲ ਮਿਲਾਵੇਗਾ ਇਹ ਅਕਾਲੀ ਫੂਲਾ ਸਿੰਘ ਹਟਾਏ ਇਸ ਨੂੰ ਅਕਾਲੀ ਫੂਲਾ ਸਿੰਘ ਆਖਿਆ ਜਾਂਦਾ ਜਾਂ ਕਿ ਅਕਾਲੀ ਫੂਲਾ ਸਿੰਘ बार-बार ਮੰਤਰੀਆਂ ਦੇ ਪੈਰਾਂ 'ਚ ਜਾ ਕੇ ਬੈਠੇਗਾ ਤੇ ਕੀ ਅਕਾਲੀ ਫੂਲਾ ਸਿੰਘ ਦੇਹਤਾਰੀ ਪਖੰਡੀ ਗੁਰੂਆਂ ਦੇ ਨਾਲ ਬੰਦ ਕਮਰੇ ਮੀਟਿੰਗ ਕਰੇਗਾ ਸਾਨੂੰ ਹੁਣ ਪਤਾ ਨਹੀਂ ਹੈ ਤੁਸੀਂ ਮੀਟਿੰਗ ਕੀਤੀ ਹੈ ਕਿ ਉਹ ਵੈਸੇ ਗੁਪਤ ਤੌਰ ਤੇ ਨਾਮ ਦਿੰਦੇ ਨੇ ਰਦਰ ਸਵਾਮੀ ਉਹਨਾਂ ਨਾਲ ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਤਲਖੀ ਨਹੀਂ ਮੇਰੀ ਪਰਸਨਲੀ ਪਰ ਗੁਰਮਤ ਦੇ ਸਿਧਾਂਤ ਨਾਲ ਇਹ ਗੱਲ ਠੀਕ ਨਹੀਂ ਉਹ ਕੰਨ ਵਿੱਚ ਨਾਮ ਦਿੰਦੇ ਨੇ ਉਹਨਾਂ ਨਾਮਦਾਨ ਕਹਿੰਦੇ ਨੇ ਤੇ ਤੁਸੀਂ ਬੰਦ ਕਮਰੇ ਵਿੱਚ ਕਿ ਨਾਮ-ਨਾਮ ਲੈ ਨਾਮਦਾਨ ਲਿਆ ਤੁਸੀਂ ਦੱਸਿਆ ਕੁਝ ਨਹੀਂ ਵੀ ਸਾਡੀ ਕੀ ਮੀਟਿੰਗ ਹੋਈ ਕੀ ਕੀਤਾ ਗਿਆ ਇਹ ਕਿ ਤੁਸੀਂ ਪਰਸਨਲ ਨਹੀਂ ਹੈਗੇ ਤੁਹਾਡੀ ਪਰਸਨਲ ਜ਼ਿੰਦਗੀ ਨਹੀਂ ਹੈ ਤੁਹਾਡੀ ਕੌਮੀ ਜ਼ਿੰਦਗੀ ਹੈ ਮਾਨੇ ਸਿੰਘ ਸਾਹਿਬ ਜੀ ਦੀ ਇਹ ਕੌਮੀ ਜ਼ਿੰਦਗੀ ਹੈ ਪਰਸਨਲ ਜ਼ਿੰਦਗੀ ਨਹੀਂ ਹੈ ਤੁਸੀਂ ਯਾਦ ਕਰੋ ਤੁਸੀਂ بڑے ਫੈਸਲੇ ਲੰਕਾਏ ਨੇ ਬੜਾ ਕੁਝ ਟਾਲਿਆ ਬੜਾ ਕੁਝ ਜਾਣਦਿਆਂ ਹੋયા ਵੀ ਤੁਸੀਂ ਉਸ ਤੇ ਐਕਸ਼ਨ ਨਹੀਂ ਲਿਆ ਦੱਸਦੀ ਕਿ ਬੀਤੀ ਦਿਨੀ ਗਿਆਨੀ ਹਰਪ੍ਰੀਤ ਸਿੰਘ ਦੀ ਉਤੇ ਹੀ ਉਹਨਾਂ ਦੇ ਹੀ ਸਾਧੂ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਸੀਗੇ ਨਜਾਇਜ਼ ਸਬੰਧਾਂ ਦੇ ਇਲਜ਼ਾਮ ਲਗਾਏ ਗਏ ਸੀ ਇਸ ਮਾਮਲੇ ਦੇ ਵਿੱਚ ਬੀਤੇ ਕੱਲ ਫੈਸਲਾ ਲਿਆ ਗਿਆ ਕਮੇਟੀ ਨੂੰ ਇੱਕ ਸਮਾਂ ਹੋਰ ਦਿੱਤਾ ਗਿਆ ਜਾਂਚ ਪੜਤਾਲ ਕਰਨ ਦੇ ਲਈ ਜਿਸ ਤੋਂ ਬਾਅਦ ਗਿਆਨੀ ਹਰਪ ਸਿੰਘ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਇਸ ਸਮਾਂ ਕਮੇਟੀ ਨੂੰ ਨਹੀਂ ਸਗੋਂ ਮੈਨੂੰ ਦਿੱਤਾ ਗਿਆ ਹੈ ਇਸ ਦੌਰਾਨ ਹੁਣ ਗਿਆਨੀ ਰਣਜੀਤ ਸਿੰਘ ਗੋਹਰ ਦੇ ਵੱਲੋਂ ਵੀ ਇਸ ਦਾ ਜਵਾਬ ਦਿੱਤਾ ਗਿਆ ਹੈ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਕਾਲੀ ਫੁੱਲ ਸਿੰਘ ਦੀ ਵਰਗਾ ਤੁਹਾਡੇ ਕੋਲੋਂ ਬਣਿਆ ਨਹੀਂ ਜਾਣਾ ਇਸ ਤਰ੍ਹਾਂ ਦੀ ਤੁਲਨਾ ਨਾ ਕਰੋ ਦੱਸ ਦੇ ਕਿ ਗਿਆਨੀ ਰਣਜੀਤ ਸਿੰਘ ਵੱਲੋਂ ਵੀ ਇਹ ਪਲਟਵਾਰ ਜਵਾਬ ਦਿੱਤਾ ਗਿਆ ਹੈ ਬੈਰਪੋ ਪੰਜਾਬੀ ਲੋਕ ਚੈਨਲ